ਇਹ ਦੇਖੋ, ਅਸੀਂ ਪਾਣੀ ਰੱਖਿਆ ਹੋਇਆ ਸੀ ਰੰਗ ਵਾਲਾ ਤੇ ਅਸੀਂ ਚੌਲ ਨੂੰ ਭਿਓ ਕੇ ਰੱਖਿਆ ਸੀ। ਆਪਾਂ ਹੁਣ ਚੌਲ ਪਾਤੇ ਕਿਉਂਕਿ ਪਾਣੀ ਰਿੱਝ ਗਿਆ ਹੈ ਤੇ ਪਾਣੀ ਤੁਸੀਂ ਖੁੱਲ੍ਹਾ ਪਾ ਲੈਣਾ ਆ, ਭਾਵੇਂ ਗਲਾਸ ਇੱਕ ਹੋਵੇ ਤੇ ਭਾਵੇਂ ਗਲਾਸ ਦੋ ਹੋਣ, ਉਹ ਤੁਹਾਡੀ ਮਰਜ਼ੀ। ਫਿਰ ਅਸੀਂ ਤੁਹਾਨੂੰ ਦਿਖਾਵਾਂਗੇ ਨਾਲ ਨਾਲ ਕਿੱਦਾਂ ਬਣਦੇ ਆ। ਦੇਖੋ, ਜਿੱਦਾਂ ਪਹਿਲਾਂ ਬਣਦੇ ਸੀ ਨਾ, ਉੱਦਾਂ ਦੇ ਚਾਵਲ ਬਣਾਉਣੇ ਆ, ਤੁਹਾਨੂੰ ਦਿਖਾ ਰਹੇ ਆਪਾਂ। ਜਰਦੇ ਵਾਲੇ, ਲੋਕੀ ਮਿੱਠੇ ਚੌਲ ਵੀ ਕਹਿੰਦੇ ਨੇ ਇਹਨਾਂ ਨੂੰ। ਜ਼ਿਆਦਾ ਲੋਕੀ ਵੀਰਵਾਰ ਨੂੰ ਬਣਾਉਂਦੇ ਨੇ, ਬਾਬੇ ਦੇ ਘਰ ਵੀ ਚੜਾਉਂਦੇ ਨੇ, ਪਰ ਇਹ ਘਰ ਵੀ ਖਾਤੇ ਖਾਦੇ ਜਾ ਸਕਦੇ ਆ। ਦੇਖੋ, ਆਪਾਂ ਹੁਣ ਪਾਣੀ ਉਬਲ ਗਿਆ, ਇਹਦੇ 'ਚ ਚਾਵਲ ਪਾ ਚੁੱਕੇ ਆ। ਠੀਕ ਆ, ਇਹਨੂੰ ਆਪਾਂ ਰੱਖ ਦਾਂਗੇ।
ਦੋ ਕਣੀਆਂ ਰੱਖ ਕੇ ਤੇ ਡਰਾਈ ਫਰੂਟ ਸਾਰੇ।
ਫਿਰ ਆਪਾਂ ਸਮੱਗਰੀ ਜੀ, ਡਰਾਈ ਫਰੂਟ ਵਗੈਰਾ ਤਿਆਰ ਕੀਤੇ, ਇਹ ਆਪਾਂ ਇਹਦੇ ਚ ਪਾਵਾਂਗੇ। ਮੇਰੇ ਨਾਲ ਇੱਦਾਂ ਹੀ ਬਣੇ ਰਹੋ, ਮੈਂ ਤੁਹਾਨੂੰ ਨਾਲ ਨਾਲ ਦਿਖਾ। ਇਹ ਦੇਖੋ, ਇਹਦਾ ਚਾ ਚੌਲ ਉਬਲ ਗਏ ਨੇ ਥੋੜੇ ਥੋੜੇ ਤੇ ਕਣੀ ਅਜੇ ਪੂਰੀ ਪ੍ਰੋਪਰ ਨਹੀਂ ਹੋਈ। ਕਮ ਸੇ ਕਮ ਦੋ ਕਣੀਆਂ ਤੱਕ ਰਹਿਣਾ ਚਾਹੀਦਾ। ਚੈੱਕ ਕਰਕੇ ਵੇਖ ਲੈਣਾ ਹੱਥ ਦੇ ਨਾਲ ਕਿ ਚੌਲ ਹੋ ਗਏ ਆ ਕਿ ਨਹੀਂ। ਇੱਦਾਂ ਇਹਨੂੰ ਫਿਰ ਆਪਾਂ ਢੱਕ ਕੇ ਥੋੜੀ ਦੇਰ ਵਾਸਤੇ ਰੱਖ ਦਿੰਦੇ। ਇਹ ਦੇਖੋ, ਹੁਣ ਇਹਦੀ ਦੋ ਕਣੀਆਂ ਵਾਲਾ ਚੌਲ ਰਹਿ ਗਏ ਸੀ, ਅਸੀਂ ਸਾਰਾ ਪਾਣੀ ਕੱਢ ਦਿੱਤਾ ਵਾ, ਨਿਤਾਰ ਦਿੱਤਾ ਇਹਨੂੰ। ਇਹ ਦੇਖੋ, ਇੱਦਾਂ ਤਿਆਰ ਹੋ ਗਏ ਨੇ। ਬਾਕੀ ਆਪਾਂ ਨਾਲ ਨਾਲ ਕੀ ਕਰਨ ਲੱਗੇ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਸਾਡੇ ਨਾਲ ਇੱਦਾਂ ਹੀ ਬਣੇ ਰਹੋ ਕਿ ਕਿੱਦਾਂ ਮਿੱਠੇ ਚੌਲ ਬਣਦੇ। ਅਸੀਂ ਚਾਸ਼ਨੀ ਤਿਆਰ ਕਰਨ ਲੱਗੇ। ਜਿੰਨਾ ਤੁਸੀਂ ਮਿੱਠਾ ਖਾ ਸਕਦੇ ਹੋ, ਕੜਾਈ ਲੈ ਕੇ ਉਹਦੇ ਵਿੱਚ ਓਨਾ ਮਿੱਠਾ ਪਾ ਲਓ ਤੇ ਨਾਲ ਨਾਲ ਪਾਣੀ ਪਾ ਲਓ। ਚਾਸ਼ਨੀ ਤਿਆਰ ਕਰਦੇ ਹਾਂ। ਆਹ ਦੇਖੋ, ਇੱਦਾਂ ਹਲਕਾ ਹਲਕਾ ਲਾਈ ਜਾਣਾ, ਪਾਣੀ ਪਾਈ ਜਾਣਾ ਵਾ ਤੇ ਜਿੰਨਾ ਤੁਸੀਂ ਮਿੱਠਾ ਖਾਂਦੇ ਹੋ ਨਾ, ਓਨਾ ਹੀ ਲਿਓ, ਕਿ ਜੇ ਕੋਈ ਜ਼ਿਆਦਾ ਖਾਂਦਾ ਉਹ ਜ਼ਿਆਦਾ ਲੈ ਸਕਦਾ, ਜੇ ਕੋਈ ਘੱਟ ਖਾਂਦਾ ਉਹ ਘੱਟ ਲੈ ਸਕਦਾ।
ਬਸ ਹਿਸਾਬ ਨਾਲ
ਠੀਕ ਆ ਗਾਇਸ, ਇਹ ਦੇਖੋ, ਇੱਦਾਂ ਆਪਾਂ ਚਾਸ਼ਨੀ ਤਿਆਰ ਕਰੀ ਜਾਣੀ ਆ ਪਾਣੀ ਪਾ ਪਾ।
ਪਨੀਰ ਦੀ ਇੱਕ ਤਾਰ ਦੀ ਚਾਸ਼ਨੀ ਬਣਾ ਕੇ ਵਿੱਚ ਡਰਾਈ ਫਰੂਟ ਪਾ ਕੇ, ਘਿਓ ਦੇਸੀ ਪਾ ਕੇ ਤੇ ਉੱਤੇ ਚੌਲ ਪਾ ਕੇ ਹਿਲਾ ਕੇ ਤੁਹਾਨੂੰ ਰੱਖ ਦਿੱਤੇ ਇੱਕ ਮਿੰਟ ਵਾਸਤੇ।
ਢੱਕ ਕੇ ਰੱਖਦੇ ਨੇ ਗਾਇਸ। ਫਿਰ ਅਸੀਂ ਤੁਹਾਨੂੰ ਦਿਖਾਵਾਂਗੇ ਕਿੱਦਾਂ ਦੇ ਟੇਸਟੀ ਹੈ। ਤੁਸੀਂ ਵੀ ਆਪਣੇ ਘਰ ਵਿੱਚ ਬਹਿ ਕੇ ਟਰਾਈ ਜ਼ਰੂਰ ਕਰੋ। ਤੇ ਠੰਡ ਦਾ ਮੌਸਮ ਚੱਲ ਰਿਹਾ ਥੋੜਾ ਬਹੁਤਾ ਬਾਰਿਸ਼ ਦਾ, ਤੇ ਪਲੀਜ਼ ਖਾਓ ਸਾਰੇ ਜਾਣੇ ਰਲ ਕੇ। ਓਕੇ, ਇਹ ਦੇਖੋ, ਸਾਡੇ ਚਾਵਲ ਹੋ ਗਏ ਰੈਡੀ ਤੇ ਪਾਓ ਥਾਲੀ 'ਚ ਤੇ ਨਾਲ ਲਵੋ ਦਹੀਂ ਤੇ ਜੰਮੀ ਜੰਮੀ ਖਾਓ। ਆਪਣੇ ਘਰ ਵਿੱਚ ਜ਼ਰੂਰ ਟਰਾਈ ਕਰਿਓ ਬਣਾਉਣਾ ਕਿ ਕਿੱਦਾਂ ਬਣਦੇ ਨੇ। ਪਲੀਜ਼ ਗਾਇਸ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਪਲੀਜ਼ ਗਾਇਸ, ਤੁਹਾਡੇ ਇੱਕ ਸਬਸਕ੍ਰਾਈਬਰ ਦੇ ਨਾਲ ਸਬਸਕ੍ਰਾਈਬਰ ਵੱਧ ਸਕਦੇ ਨੇ। ਪਲੀਜ਼ ਗਾਇਸ, ਪਲੀਜ਼ ਫੋਲੋ ਜ਼ਰੂਰ ਕਰੋ ਤੇ ਸਬਸਕ੍ਰਾਈਬ ਵੀ ਕਰੋ। ਕਿੱਦਾਂ ਦੀ ਵੀਡੀਓ ਲੱਗੀ, ਇਹ ਵੀ ਜ਼ਰੂਰ ਕਮੈਂਟ ਵਿੱਚ ਦੱਸਿਓ। Okay, bye.